ਬਿਨਾਂ ਟਿਕਟ ਤੋਂ ਸਫ਼ਰ ਕਰਨ ਵਾਲੇ ਸਾਵਧਾਨ, ਆ ਦੇਖ ਲਓ, ਸਤਾਸੀ ਯਾਤਰੀਆਂ ਨੂੰ ਠੋਕਿਆ ਰੇਲਵੇ ਨੇ ਬਵੰਜਾ ਹਜ਼ਾਰ ਰੁਪਏ ਦਾ ਜੁਰਮਾਨਾ। ਟ੍ਰੇਨ ਦੇ ਵਿੱਚ ਬੈਠਣ ਤੋਂ ਪਹਿਲਾਂ ਟਿਕਟ ਲੈਣੀ ਜ਼ਰੂਰੀ। ਆ ਲਓ ਜੀ, ਜਿਹੜੇ ਵੀ ਲੋਕ ਹੁਣ ਟ੍ਰੇਨ ਦੇ ਵਿੱਚ ਬਿਨਾਂ ਟਿਕਟ ਤੋਂ ਯਾਤਰਾ ਕਰਦੇ ਨੇ, ਆ ਖਬਰ ਉਹਨਾਂ ਲਈ ਆ, ਕਿਉਂਕਿ ਇੱਥੇ ਬਵੰਜਾ ਹਜ਼ਾਰ ਰੁਪਏ ਦਾ ਜੇ ਗੱਲ ਕਰੀਏ ਜੁਰਮਾਨਾ ਸਿੱਧੇ ਤੌਰ ਤੇ ਠੋਕ ਦਿੱਤਾ ਆ ਜਿਹੜੇ ਲੋਕ ਕੀ ਬਿਨਾਂ ਟਿਕਟ ਤੋਂ ਸਫ਼ਰ ਕਰ ਰਹੇ ਸਨ। ਦੱਸਦੇ ਕਿ ਬਿਨਾਂ ਟਿਕਟ ਯਾਤਰਾ ਕਰਕੇ ਰੇਲਵੇ ਨੂੰ ਨੁਕਸਾਨ ਪਹੁੰਚਾਉਣ ਵਾਲਿਆਂ ਖਿਲਾਫ ਵਿਭਾਗ ਦਾ ਸਿਕੰਜਾ ਜਿਹੜਾ ਆ ਟਾਈਟ ਹੁੰਦਾ ਜਾ ਰਿਹਾ। ਇਸੇ ਸਿਲਸਿਲੇ ਦੇ ਵਿੱਚ ਜਲੰਧਰ ਦੇ ਸੀਐਮਆਈ ਰਾਜੇਸ਼ ਧੀਮਾਨ ਦੀ ਅਗਵਾਈ ਦੇ ਵਿੱਚ ਹੋਈ ਚੈਕਿੰਗ ਦੌਰਾਨ ਸਤਾਸੀ ਰੇਲ ਯਾਤਰੀਆਂ ਨੂੰ ਬਿਨਾਂ ਟਿਕਟ ਯਾਤਰਾ ਕਰਨ ਕਰਕੇ ਬਵੰਜਾ ਹਜ਼ਾਰ ਰੁਪਏ ਦਾ ਜੁਰਮਾਨਾ ਠੋਕ ਦਿੱਤਾ ਗਿਆ। ਇੱਥੇ ਇਹ ਵੀ ਰੂਲ ਬਣਾਏ ਗਏ ਨੇ ਕਿ ਜਿਹੜਾ ਵੀ ਕੋਈ ਬਿਨਾਂ ਟਿਕਟ ਤੋਂ ਯਾਤਰਾ ਕਰੇਗਾ, ਉਸ ਤੇ ਤੁਰੰਤ ਕਾਰਵਾਈ ਕੀਤੀ ਜਾਵੇਗੀ। ਬਿਨਾਂ ਟਿਕਟ ਯਾਤਰਾ ਕਰਕੇ ਰੇਲਵੇ ਨੂੰ ਨੁਕਸਾਨ ਪਹੁੰਚਾਉਣ ਵਾਲਿਆਂ ਦੇ ਖਿਲਾਫ ਵਿਭਾਗ ਦਾ ਸਿਕੰਜਾ ਟਾਈਟ ਹੁੰਦਾ ਜਾ ਰਿਹਾ। ਇਸੇ ਸਿਲਸਿਲੇ ਦੇ ਵਿੱਚ ਜਲੰਧਰ ਦੇ ਸੀਐਮਆਈ ਰਾਜੇਸ਼ ਧੀਮਾਨ ਦੀ ਅਗਵਾਈ ਦੇ ਵਿੱਚ ਚੈਕਿੰਗ ਦੌਰਾਨ ਸਤਾਸੀ ਰੇਲ ਯਾਤਰੀਆਂ ਨੂੰ ਬਿਨਾਂ ਟਿਕਟ ਯਾਤਰਾ ਕਰਨ ਕਰਕੇ ਬਵੰਜਾ ਹਜ਼ਾਰ ਰੁਪਏ ਦਾ ਜੁਰਮਾਨਾ ਕਰ ਦਿੱਤਾ ਗਿਆ। ਡਿਵੀਜ਼ਨਲ ਰੇਲਵੇ ਮੈਨੇਜਰ ਸੰਜੇ ਸ਼ਾਹੂ ਨੇ ਦਿਸ਼ਾ ਨਿਰਦੇਸ਼ਾਂ ਤੇ ਡਿਵੀਜ਼ਨਲ ਕਮਰਸ ਪਰਮਦੀਪ ਸਿੰਘ ਸੈਣੀ ਵੱਲੋਂ ਚੈਕਿੰਗ ਦੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਸਨ। ਇਸ ਕਾਰਨ ਰਾਜੇਸ਼ ਧੀਮਾਨ ਵੱਲੋਂ ਟ੍ਰੇਨ ਨੰਬਰ ਇੱਕ ਦੋ ਤਿੰਨ ਅੱਠ ਜ਼ੀਰੋ ਜਲਿਆਂਵਾਲਾ ਬਾਗ ਐਕਸਪ੍ਰੈਸ ਅਤੇ ਇੱਕ ਸੌ ਉਨੱਤੀ ਉੱਨੀ, ਜਾਣੀ ਕਿ ਇਹਨਾਂ ਟ੍ਰੇਨਾਂ ਦੇ ਵਿੱਚ ਜਾਂਚ ਕੀਤੀ ਗਈ। ਏਸੀ ਸਲੀਪਰ ਅਤੇ ਜਨਰਲ ਕੋਚਾਂ ਦੀ ਚੈਕਿੰਗ ਦੌਰਾਨ ਜੀਆਰਪੀ ਅਤੇ ਆਰਪੀਐਫ ਦੀ ਪੁਲਿਸ ਪਾਰਟੀ ਮੌਜੂਦ ਸੀ। ਧੀਮਾਨ ਨੇ ਦੱਸਿਆ ਕਿ ਬਿਨਾਂ ਟਿਕਟਾਂ ਤੇ ਬੇਨਿਯਮੀ ਨਾਲ ਯਾਤਰਾ ਕਰਨ ਵਾਲੇ ਸਤਾਸੀ ਯਾਤਰੀਆਂ ਤੋਂ ਲਗਭਗ ਬਵੰਜਾ ਹਜ਼ਾਰ ਰੁਪਏ ਜੁਰਮਾਨਾ ਵਸੂਲਿਆ ਗਿਆ। ਫਿਰੋਜ਼ਪੁਰ ਡਿਵੀਜ਼ਨ ਅਧੀਨ ਪੈਂਦੇ ਸਿਟੀ ਰੇਲਵੇ ਸਟੇਸ਼ਨ ਤੇ ਵਿਕਾਸ ਕਾਰਜ ਤੇਜ਼ੀ ਦੇ ਨਾਲ ਚੱਲ ਰਹੇ ਨੇ, ਤਾਂ ਜੋ ਸਿਸਟਮ ਨੂੰ ਅਪਡੇਟ ਰੱਖਿਆ ਜਾ ਸਕੇ। ਇਸੇ ਲੜੀ ਤਹਿਤ ਅੱਜ ਡੀਐਮਯੂ ਸ਼ੈੱਡ ਦੇ ਨੇੜੇ ਲੰਬੇ ਸਮੇਂ ਤੱਕ ਟਰੈਕ ਦੀ ਮੇਨਟੇਨੈਂਸ ਕਰਵਾਈ ਗਈ। ਅਧਿਕਾਰੀਆਂ ਨੇ ਮੌਕੇ ਦਾ ਜਾਇਜ਼ਾ ਲਿਆ ਤੇ ਕੰਮਕਾਜ ਨੂੰ ਪੂਰਾ ਕਰਵਾਇਆ। ਜਾਣੀ ਕਿ ਹੁਣ ਤੁਹਾਨੂੰ ਸਾਵਧਾਨ ਰਹਿਣ ਦੀ ਲੋੜ ਹੈ। ਜੇਕਰ ਤੁਸੀਂ ਹੁਣ ਬਿਨਾਂ ਟਿਕਟ ਤੋਂ ਟ੍ਰੇਨ ਦੇ ਵਿੱਚ ਚੜ੍ਹਦੇ ਹੋ ਤਾਂ ਤੁਹਾਨੂੰ ਮਹਿੰਗਾ ਪਵੇਗਾ। ਕਿੱਥੇ ਟਿਕਟ ਤੁਹਾਡੀ ਸੌ ਪੰਜਾਹ ਦੀ ਹੋਵੇਗੀ, ਕਿੱਥੇ ਇੱਥੇ ਕਿੰਨੇ ਯਾਤਰੀ ਨੂੰ ਬਵੰਜਾ ਹਜ਼ਾਰ ਰੁਪਏ ਦਾ ਜੁਰਮਾਨਾ ਲੱਗਿਆ। ਜੇ ਇੱਕ ਯਾਤਰੀ ਦੀ ਗੱਲ ਕਰੀਏ ਤਾਂ ਇੱਕ ਯਾਤਰੀ ਨੂੰ ਕਿੰਨਾ ਜੁਰਮਾਨਾ ਪਿਆ ਹੋਵੇਗਾ। ਇਸ ਤੋਂ ਚੰਗਾ ਤੁਸੀਂ ਟਿਕਟ ਲੈ ਕੇ ਸਫ਼ਰ ਕਰ ਲਵੋ। Bureau report, Hamdard T V.